ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਦੋ ਤਿੰਨ ਸੂਟ ਜਿਹੜੇ ਰੈਡੀ ਹੋਏ ਆ ਬੁਟੀਕ ਤੇ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਔਰ ਇਹ ਜਿਹੜਾ ਪਹਿਲਾ ਸੂਟ ਹੈਗਾ, ਇਹ ਲਾਈਟ ਪਿੰਕ ਬੇਬੀ ਜਿਹਾ ਸ਼ੇਡ ਹੈ ਸੂਟ ਦਾ। ਬਹੁਤ ਹੀ ਸੋਹਣਾ ਸੂਟ ਹੈ, ਮਸਲੀਨ ਦਾ ਸਟੱਫ ਹੈ ਜੀ ਇਹ। ਇਹ ਵਾਲਾ ਵਰਕ ਹੈ ਜਿਹੜਾ, ਇਹਦੀ ਸ਼ਰਟ ਦਾ ਵਰਕ ਹੈ। ਬਹੁਤ ਹੀ ਸੋਹਣਾ ਇਹ ਸੂਟ ਰੈਡੀ ਹੋਇਆ। ਇਹਦੇ ਵਿੱਚ ਆਪਾਂ ਦੋ ਪੈਨਲ ਪਾ ਕੇ ਪੈਰਟ ਸ਼ੇਡ ਦੇ ਤੇ ਵਿੱਚ ਤਿੰਨ ਫਲਾਰ ਪਾਏ ਹੋਏ ਆ। ਰੈੱਡ ਦਾ ਟੱਚ ਦਿੱਤਾ ਥੋੜਾ ਜਿਹਾ। ਔਰ ਇਹ ਵਾਲੀਆਂ ਇਹਦੀਆਂ ਸਲੀਵਸ ਹੈ। ਬਹੁਤ ਹੀ ਸੋਹਣਾ ਵਰਕ ਹੈ, ਯੂਨੀਕ ਜਿਹਾ ਵਰਕ ਹੈ ਸਲੀਵਸ ਦੇ ਉੱਪਰ ਤੇ ਮੂਹਰੀ ਤੇ ਆਪਾਂ ਲੇਸ ਲਾਈ ਹੋਈ ਹੈ। ਔਰ ਇਸੇ ਤਰ੍ਹਾਂ ਹੀ ਇਹਦੇ ਬਾਟਮ ਦੇ ਪੌਂਚਿਆਂ ਦੇ ਉੱਪਰ ਵਰਕ ਹੈ। ਇਹ ਵਾਲੇ ਬਾਟਮ ਦੇ ਪੌਂਚੇ ਬਣਨਗੇ। ਇਹ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਤਾਂ ਆਪਾਂ ਨੂੰ ਇਹਦੀ ਰੇਂਜ ਪੁੱਛ ਸਕਦੇ ਹੋ WhatsApp ਦੇ ਉੱਪਰ ਮੈਸੇਜ ਕਰਕੇ, ਔਰ ਉਨਾਸੀ ਸੱਤ ਸੌ ਇਕੱਤੀ ਜ਼ੀਰੋ ਤਰਵੰਜਾ ਉਣੰਜਾ, ਇਸੇ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਕਾਲ ਕਰਕੇ ਗੱਲ ਵੀ ਕਰ ਸਕਦੇ ਹੋ। ਅਗਲਾ ਜੋ ਸੂਟ ਹੈਗਾ, ਇਹ ਕੈਮਰਿਕ ਕਾਟਨ ਦਾ ਜੀ। ਇਹ ਮਹਿੰਦੀ ਰੰਗਾ ਸ਼ੇਡ ਹੈ। ਵੀ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਵਾਲਾ ਨੈਕ ਦਾ ਡਿਜ਼ਾਈਨ ਬਣੂਗਾ ਇਸ ਤਰ੍ਹਾਂ, ਦੋ ਪੈਨਲ ਪਾਏ ਹੋਏ ਇਹਦੇ ਵਿੱਚ ਬਰੀਕ ਬਰੀਕ ਬੂਟੀਆਂ ਪਾ ਕੇ। ਸਿੰਪਲ ਸੋਬਰ ਜਿਹਾ ਕੰਮ ਹੈ। ਇਹ ਵਾਲਾ ਵਰਕ ਇਹਦੀਆਂ ਸਲੀਵਸ ਦੇ ਉੱਪਰ ਹੈ। ਨੈਕਸਟ ਜੋ ਸੂਟ ਹੈਗਾ, ਇਹ ਜਾਰਜਟ ਦਾ ਹੈ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਵੀ। ਇਹ ਵਾਈਟ ਦੇ ਨਾਲ ਦੋ ਪੈਨਲ ਪਾਏ ਹੋਏ, ਸੈਂਟਰ ਦੇ ਵਿੱਚ ਦੋ ਫਲਾਵਰ ਪਾਏ ਹੈ। ਇਹ ਗਰਲਸ ਦੇ ਵੀਅਰ ਕਰਨ ਵਾਲੀਆਂ ਬਹੁਤ ਸੋਹਣੀਆਂ ਚੀਜ਼ਾਂ, ਇਹ ਬਹੁਤ ਸੋਹਣੇ ਸੂਟ ਹੈ। ਬਿਲਕੁਲ ਨਵੀਂ ਡਿਜ਼ਾਈਨਿੰਗ ਦਿੱਤੀ ਆਪਾਂ ਸੂਟਾਂ ਨੂੰ। ਇਹ ਵਾਲੇ ਦੋ ਫਲਾਰ ਆ ਜਿਹੜੇ ਸੂਟ ਦੀਆਂ ਸਲੀਵਸ ਦੇ ਉੱਪਰ ਆਉਣਗੇ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਬਟ ਜੇ ਤੁਸੀਂ ਬਾਏ ਕਰਨਾ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ ਇਹਦੇ ਨਾਲ। ਔਰ ਲਾਸਟ ਵਾਲਾ ਸੂਟ ਵੀ ਕੈਮਰਿਕ ਕਾਟਨ ਦਾ ਹੈ ਜੀ।
ਵੀ ਬਸ ਪਿੰਕ ਸ਼ੇਡ ਜਿਹੇ ਦਾ ਹੀ ਹੈ, ਥੋੜਾ ਜਿਹਾ ਫਰਕ ਹੈ। ਇਸ ਤਰ੍ਹਾਂ ਇਹਦੇ ਘੇਰੇ ਦੇ ਉੱਪਰ ਆਪਾਂ ਤਿੰਨ ਫਲਾਰ ਪਾਏ ਆ। ਇਹ ਲੇਸ ਦਿੱਤੀ ਹੋਈ ਹੈ ਘੇਰੇ ਦੇ ਉੱਪਰ ਆਪਾਂ ਵਾਈਟ। ਆਹ ਵਾਲਾ ਵਰਕ ਇਹਦੀਆਂ ਸਲੀਵਸ ਦਾ ਹੈ। ਇੱਕ ਇੱਕ ਫਲਾਰ ਪਾਇਆ ਔਰ ਲੇਸ ਲੱਗੀ ਹੋਈ ਹੈ। ਬਹੁਤ ਹੀ ਸੋਹਣੇ ਪਿਆਰੇ ਜਿਹੇ ਤੇ ਯੂਨੀਕ ਜਿਹੇ ਡਿਜ਼ਾਈਨ ਹੈ। ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ, ਔਰ ਜੇਕਰ ਤੁਸੀਂ ਇਹੀ ਡਿਜ਼ਾਈਨ ਕਿਸੇ ਆਪਣੇ ਚੁਆਇਸ ਦੇ ਅਕੋਰਡਿੰਗ ਕਿਸੇ ਹੋਰ ਕਲਰ ਤੇ ਹੋਰ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ ਔਰ ਆਪਣੇ ਸੂਟ ਦਾ ਆਰਡਰ ਦੇ ਸਕਦੇ ਹੋ। ਸੋ ਪਲੀਜ਼ ਨਵੇਂ ਨਵੇਂ ਸੂਟਸ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਜੇਕਰ ਤੁਹਾਨੂੰ ਵੀਡੀਓ ਸੋਹਣੀ ਲੱਗਦੀ ਹੈ, ਸੂਟ ਸੋਹਣੇ ਲੱਗਦੇ ਆ, ਤਾਂ ਲਾਈਕ ਐਂਡ ਸ਼ੇਅਰ ਜਰੂਰ ਕਰਿਆ ਕਰੋ ਔਰ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡਾ ਕੰਮ, ਸਾਡੇ ਸੂਟ, ਸਾਡੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਸੋ ਸਾਡੇ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thanks ਹੈ ਜੀ। ਸਤਿ ਸ਼੍ਰੀ ਅਕਾਲ ਜੀ।